ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਪਾਕਿਸਤਾਨ ਚ ਐਂਟਰ ਹੋ ਚੁੱਕੇ ਆ, SHRI KARTARPUR SAHIB ਜਾ ਰਹੇ ਹਾਂ ਜੀ ਮੱਥਾ ਟੇਕਣ ਵਾਸਤੇ। ਤੇ ਸਾਹਮਣੇ ਬੱਸ ਖੜੀ ਆ ਤੇ ਸਾਰਾ ਬਲੌਗ ਜ਼ਰੂਰ ਦੇਖਿਓ ਜੀ। ਤੇ ਅੱਗੇ ਅੱਗੇ ਜੋ ਜੋ ਹੋਇਆ ਸਾਰਾ ਆਪਾਂ ਬਲੌਗ ਦੇ ਵਿੱਚ ਕਵਰ ਕਰਾਂਗੇ, ਕੀ ਕੀ ਡਾਕੂਮੈਂਟੇਸ਼ਨ ਹੁੰਦੀ ਸਾਰੀ ਆਪਾਂ ਦਿਖਾਵਾਂਗੇ। ਲੈ ਵੀ ਇੱਕ ਵਾਰ ਸਾਰੇ ਜਣੇ ਹੁਣ ਆਪਣੇ ਡਾਕੂਮੈਂਟ ਦੇਖ ਲਿਓ, ਠੀਕ ਹੈ? ਪਾਸਪੋਰਟ ਚੱਕ ਲਈ, ਕਿਉਂਕਿ ਇੱਕ ਵਾਰ ਦਿਖਾ ਦਿਓ ਇੱਧਰ ਨੂੰ ਕਿੱਥੇ ਪਹੁੰਚ ਚੁੱਕੇ ਆਪਾਂ, Kartarpur Sahib Corridor ਤੇ।
SHRI KARTARPUR SAHIB corridor.
ਹਾਂ, ਤੇ ਬਾਕੀ ਚੱਲਣਾ ਹੁਣ ਅੰਦਰ ਨੂੰ ਇੱਕ ਵਾਰ। ਹੁਣ ਪਹਿਲਾਂ ਆਪਣੇ ਇਮੀਗ੍ਰੇਸ਼ਨ ਦੇ ਜਿਹੜੇ ਜੋ ਕੁਝ ਹੁੰਦਾ ਹੈ ਨਾ ਪ੍ਰੋਸੈਸ, ਉਹ ਸਾਰਾ ਕਰਾਉਂਦੇ ਆ। ਕੁਝ ਕੁ ਗਲਤੀ ਹੋਈ ਜਾਂਦੀ ਸਾਡੇ ਤੋਂ, ਉਹ ਆਪਾਂ ਅੱਗੇ ਡਿਸਕਸ ਕਰਦੇ ਰਹਾਂਗੇ ਬਲੌਗ ਦੇ ਵਿੱਚ, ਲਾਸਟ ਚ ਆਉਣ ਲੱਗੇ ਆਪਾਂ ਡਿਸਕਸ ਕਰਾਂਗੇ। ਤੇ ਟਾਈਮ ਹੋ ਗਿਆ 9, 9:15 ਵਜੇ ਦਾ, ਤੇ ਹੁਣ ਚੱਲਦੇ ਆ ਅੰਦਰ ਤੇ ਬਾਕੀ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ, ਕੀ ਕੀ ਡਾਕੂਮੈਂਟੇਸ਼ਨ ਹੁੰਦੀ ਹੈ ਹਨਾ। ਤੇ ਬਾਕੀ ਦਰਬਾਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਾਕੀ ਜਿਵੇਂ ਜਿਵੇਂ ਹੋਇਆ ਬਲੌਗ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਚਲੋ
ਪਾਸਪੋਰਟ ਤਾਂ ਨਹੀਂ ਲੈਣਾ।
ਹਾਂਜੀ, ਲਓ ਜੀ, ਸਾਰੇ ਡਾਕੂਮੈਂਟੇਸ਼ਨ ਹੋ ਗਈ। ਸਭ ਤੋਂ ਪਹਿਲਾਂ ਹੋਈ ਮਤਲਬ ਬਾਹਰ ਚੈਕਿੰਗ, ਉੱਥੇ ਉਹ ETA form ਦੇਖਦੇ ਆ ਆਪਣੇ ETA ਤੇ ਪਾਸਪੋਰਟ ਨਾਲ ਹਨਾ ਸੇਮ ਮੈਚ ਕਰਨਾ ਹੁੰਦਾ ਆਉਂਦਾ ETA form ਆਪਣਾ। ਤੇ ਇਸ ਤੋਂ ਬਾਅਦ ਪਾਸਪੋਰਟ ਚੈੱਕ ਕੀਤਾ ਆਪਣਾ। ਤੇ ਅੱਗੇ ਆਏ, ਅੱਗੇ ਪੋਲੀਓ ਦੀ ਬੂੰਦਾਂ ਹਨਾ, ਪੋਲੀਓ ਦੀ ਬੂੰਦਾਂ ਬਣਾਈਆਂ, ਉਹੀ ਪੁਰਾਣੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋਈਆਂ।
ਹਾਂ, ਪੋਲੀਓ ਉਹ ਪਲਾਈਆਂ, ਉਹਦੇ ਬਾਅਦ ਡਾਲਰ ਐਕਸਚੇਂਜ ਹੁੰਦੇ ਆ, ਫਿਰ ਇਮੀਗ੍ਰੇਸ਼ਨ ਹੁੰਦੀ ਆ।
ਹਾਂ, ਫੇਰ ਉਹਨੇ ਡਾਲਰ ਐਕਸਚੇਂਜ, ਫੇਰ ਇਮੀਗ੍ਰੇਸ਼ਨ ਹੋਈ।
ਹੂੰ।
ਤੇ ਹੁਣ ਉਹ ਮਸ਼ੀਨਾਂ ਜਿਹੀਆਂ ਚ ਨੂੰ ਕੱਢੇ ਬੈਗ ਬੂਗ ਜੇ, ਟੂਨ ਟੂਨ ਜੀ ਕਰਾਈ ਚਾਰ ਕੁ ਵਾਰ।
ਹਾਂ।
ਤੇ ਇੱਧਰ ਸਾਡੇ ਕੋਚ ਸਾਹਿਬ ਗਰਮੀ ਗਰਮੀ ਹੋਏ ਪਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਅੱਗੇ ਬੈਠੇ ਤੁਹਾਡੇ ਨਾਲ। ਤੁਸੀਂ ਸਾਨੂੰ ਹੁਣ ਕਿੱਥੇ ਤੱਕ ਲੈ ਕੇ ਜਾਓਗੇ ਜੀ?
ਅਸੀਂ ਜ਼ੀਰੋ ਲਾਈਨ ਤੱਕ ਲੈ ਕੇ ਜਾਵਾਂਗੇ।
ਅਸੀਂ ਜ਼ੀਰੋ ਲਾਈਨ ਤੱਕ ਲੈ ਕੇ ਜਾਣਾ। ਤੇ ਹੁਣ ਜ਼ੀਰੋ ਲਾਈਨ ਤੱਕ ਜਾਵਾਂਗੇ ਜੀ ਗੱਡੀ ਦੇ ਵਿੱਚ। ਸਵੇਰੇ ਅੰਕਲ ਕਿੰਨੇ ਵਜੇ ਤੋਂ ਸਟਾਰਟ ਹੋ ਜਾਂਦਾ ਜੀ?
ਇਹ ਸਵੇਰੇ 9 ਵਜੇ ਸ਼ੁਰੂ ਹੋ ਜਾਂਦਾ,
ਸਵੇਰੇ 9 ਵਜੇ ਤੋਂ। ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
ਸ਼ਾਮ ਨੂੰ 5 ਵਜੇ ਤੱਕ।
ਅੱਛਾ, 5 ਵਜੇ ਤੱਕ, ਠੀਕ ਹੈ। ਉਧਰੋਂ ਫਿਰ ਸਾਨੂੰ ਵਾਪਸੀ ਕਿੰਨੇ ਵਜੇ ਦੀ ਆ?
ਉੱਥੋਂ 3:30 ਵਜੇ ਨਾ ਸ਼ੁਰੂ ਹੋ ਜਾਂਦਾ ਵਾ, ਮਤਲਬ ਅਨਾਉਂਸਮੈਂਟ ਕਰਨ ਦਾ ਵੀ ਕੋਈ
ਓਕੇ ਓਕੇ, ਉਹਨਾਂ ਨੇ ਅਨਾਉਂਸਮੈਂਟ ਕਰਨੀ ਸਟਾਰਟ ਕਰ ਦੇਣੀ ਵੀ ਆਪਣੀ ਵਾਪਸੀ ਦੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਲਾਸਟ ਅਖੀਰ ਜ਼ੀਰੋ ਲਾਈਨ ਤੇ ਪਹੁੰਚ ਚੁੱਕੇ ਹਾਂ ਜੀ। ਤੇ ਹੁਣ ਜ਼ੀਰੋ ਲਾਈਨ ਕ੍ਰੋਸ ਕਰਨੀ ਹੈ ਤੇ ਅੱਗੇ ਪਾਕਿਸਤਾਨ 'ਚ ਐਂਟਰ ਹੋਣ ਲੱਗੇ ਆ।
ਪਹਿਲੀ ਵਾਰੀ ਦੂਏ ਦੇਸ਼ 'ਚ ਪੈਰ ਰੱਖਿਆ, ਪਹਿਲੀ ਵਾਰੀ ਐਂਟਰ ਹੋਣ ਲੱਗਿਆ ਕਿਸੇ ਹੋਰ ਦੇਸ਼।
ਤੇ ਬਾਕੀ ਹੁਣ
ਦੋ ਮੁਲਕਾਂ 'ਚ ਘੁੰਮਣ ਆਏ ਕਹਿਣ ਜੋਗੇ ਹੋ ਗਏ ਆ।
ਇੱਕ ਫੀਲ ਵੀ ਅਲੱਗ, ਬਹੁਤ ਸੋਹਣੀ ਫੀਲ ਆ ਰਹੀ ਹੈ। ਤੇ ਇੱਧਰ ਪਾਕਿਸਤਾਨ ਦਾ ਹੁਣ ਕੀ ਕੁਝ ਚੱਲਦਾ ਅੱਗੇ।
ਅੱਗੇ ਦੇਖਦੇ ਹਾਂ।
ਤੇ ਕ੍ਰੋਸ ਹੋ ਚੁੱਕੇ ਆ ਜੀ, ਪਾਕਿਸਤਾਨ 'ਚ ਆ ਗਏ। ਆ ਜਾ ਵੀ ਗੀਤ, ਚੱਲੀਏ ਫਿਰ ਅੱਗੇ ਆਪਾਂ।
ਓਮਾਨ ਪਾਕਿਸਤਾਨ।
ਪੂਰਵਜਾਂ ਦੀ ਧਰਤੀ।
ਸਾਰੇ ਕੈਮਰੇ ਖੋਲੀ ਫਿਰਦੇ ਆ।
ਤੁਸੀਂ?
ਨਾਰੋਵਾਲ ਤੋਂ।
ਅੱਛਾ ਜੀ, ਇੱਥੋਂ ਫਿਰ ਲਾਹੌਰ ਤਾਂ ਕਾਫੀ ਦੂਰ ਹੋਣਾ ਫਿਰ।
ਜੀ।
ਠੀਕ ਹੈ, ਆਹ ਦੇਖਿਆ ਸੀ ਅਸੀਂ ਮੋਟਾ ਮੋਟਾ 100 125 ਕਿਲੋਮੀਟਰ।
ਹਾਂਜੀ, 100 ਕਿਲੋਮੀਟਰ।
100 ਕਿਲੋਮੀਟਰ ਹੈਗਾ। ਰਸਤੇ 'ਚ ਸਾਨੂੰ ਪਿੰਡ ਵੀ ਦਿਖਣਗੇ ਆਉਂਦੇ ਉਹਨਾਂ ਨੂੰ?
ਨਹੀਂ ਵੀਰੇ, ਉਹ ਤੇ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਪਿੰਡ ਆ, ਉਹ ਦੱਸਣ।
ਅੱਛਾ, ਉਹੀ ਦਿਸਣਾ ਸਾਨੂੰ ਇੱਕ। ਇਹ ਇਮੀਗ੍ਰੇਸ਼ਨ ਆ ਗਈ ਜੀ।
ਹਾਂਜੀ ਹਾਂਜੀ।
ਤੂੜੀਆਂ ਵੜ ਰਹੀਆਂ, ਤੂੜੀਆਂ ਮਾਰ ਰਹੀਆਂ ਇੱਥੇ। ਉਹ ਦੇ ਇੱਕ ਮਸ਼ੀਨ ਉਹ ਚੱਲ ਰਹੀ ਹੈ।
ਦੇਖ, ਆਉਂਦੀ ਸਾਰ ਉਹੀ ਜ਼ਿਮੀਂਦਾਰ ਵਾਲੀਆਂ ਗੱਲਾਂ, ਤੂੜੀ ਵਾਲੀਆਂ ਮਸ਼ੀਨਾਂ।
ਚਲਾਤੀਆਂ।
ਆਹ ਅੱਗ ਲੱਗ ਗਈ ਇੱਥੇ ਥੋੜੀ ਜਿਹੀ।
ਆਹ ਅੱਗ
ਉਹ ਮੱਕੀ ਬੜੀ
ਕਹਿੰਦੇ।
ਉਹ ਮੱਕੀ, ਮੈਂ ਕਿਹਾ ਆਪਣੇ ਵੀ ਨਹੀਂ ਇੰਨੀ ਤਕੜੀ ਮੱਕੀ ਹੁੰਦੀ।
ਮੱਕੀ ਵੀ ਦਿਖਾਉਣੇ ਆ।
ਆਹ ਦੇਖ ਇੱਧਰ ਨੋਟਾਂ ਨੂੰ ਦੇਖ, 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 ਡਾਲਰਾਂ ਦੇ ਕਿਵੇਂ ਹੋ ਗਏ।
ਇਹ ਇੱਥੇ ਹੀ ਵਾਪਸ ਕਰਕੇ ਜਾਣੇ ਆਉਣ ਲੱਗੇ ਤੇ।
ਪਾਕਿਸਤਾਨ ਦਾ ਕਿਆ ਹੈ, ਕਰੰਸੀ ਦਾ ਨਾਮ ਕਿਆ ਹੈ?
ਡਾਲਰ ਵੀ ਚੱਕੀ। ਇਹ ਵੀ ਰੁਪਈਏ। ਲਓ ਜੀ, ਦਰਬਾਰ ਸਾਹਿਬ ਪਹੁੰਚ ਚੁੱਕੇ ਆ, ਦਰਸ਼ਨ ਡਿਊਟੀ ਸਾਹਮਣੇ ਤੇ ਇੱਧਰ ਨੂੰ ਐਂਟਰੈਂਸ ਹੈ ਸਾਰੀ। ਆ ਜਾਓ ਵੀ ਜਵਾਨੋ।
ਨੂੰ ਕਹਿਣਾ ਤੁਹਾਨੂੰ ਸਾਰਿਆਂ ਨੂੰ। ਪਹਿਲੀ ਗੱਲ ਤੇ ਆ ਕਿ ਤੁਹਾਡੀ ਅੰਦਰ ਹੁਣ ਚੈਕਿੰਗ ਕਿਸੇ ਕਿਸਮ ਦੀ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ ਤੇ ਪਾਸਪੋਰਟ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੀ ਅੰਦਰ ਹੁਣ ਕੋਈ ਲੋੜ ਨਹੀਂ। ਤੇ ਆ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਇਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਗਾਈਡ ਕਰ ਦੇਣਾ ਤਾਂ ਕਿ ਨਵੇਂ ਆਉਣ ਵਾਲੇ ਲੋਕਾਂ ਵਾਸਤੇ ਸਾਰੀ ਯਾਤਰਾ ਸੌਖੀ ਹੋਵੇ। ਜਿਸ ਤਰ੍ਹਾਂ ਹੀ ਇਹ ਦਰਵਾਜ਼ਾ ਕ੍ਰਾਸ ਕਰੋਗੇ, ਦਰਵਾਜ਼ੇ ਦੇ ਬਿਲਕੁਲ ਨਾਲ ਹੀ ਇਸ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ, ਇੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਹੱਥ ਧੋਣੇ ਨੇ ਤੁਸੀਂ, ਦਰਵਾਜ਼ੇ ਤੋਂ ਬਾਹਰ ਇਸ ਪਾਸੇ ਦੀਵਾਰ ਨਾਲ ਵਾਸ਼ ਬੇਸਿਨ ਲੱਗਿਆ, ਬਾਹਰ ਆ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਜਿਹੜੇ ਲੋਕ ਤੁਹਾਡੇ ਚੋਂ ਲੰਗਰ ਜਾਂ ਰਸਦ ਲੈ ਕੇ ਆਏ ਹੋਏ ਨੇ, ਮੇਰੇ ਬਿਲਕੁਲ ਬੈਕ ਸਾਈਡ ਤੇ ਹਾਲ ਦੇ ਐਂਡ ਤੇ ਇਸ ਪਾਸੇ ਇੱਕ ਕਾਊਂਟਰ ਲੱਗਿਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਉਸ ਲੰਗਰ ਵਾਲੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇਸ ਪਾਸੇ ਨੂੰ ਇੱਕ ਬਰਾਂਡਾ ਬਣਿਆ ਹੋਇਆ ਔਰ ਉਸੇ ਬਰਾਂਡੇ ਚੋਂ ਤੁਸੀਂ ਅੰਦਰ ਇਨ ਹੋਣਾ। ਬਰਾਂਡੇ ਵਿੱਚ ਥੋੜ੍ਹਾ ਜਿਹਾ ਅੱਗੇ ਜਾਓਗੇ ਆਸੇ ਪਾਸੇ ਨੂੰ ਤੇ ਸੈਂਟਰ ਵਿੱਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ। ਉੱਤੇ ਸਾਈਨ ਬੋਰਡ ਵੀ ਲੱਗਿਆ ਹੋਏਗਾ ਸਰੋਵਰ ਸਾਹਿਬ ਦਾ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ।
ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਨੇ। ਚਾਰਾਂ ਪਾਸੇ ਬਰਾਂਡੇ ਬਣੇ ਹੋਏ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਕੋਲ ਬਾਬਾ ਜੀ ਦਾ ਖੂਹ ਸਾਹਿਬ, ਜਿਹਦੇ ਨਾਲ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਰਹੇ ਨੇ, ਉਹ ਵੀ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਖੂਹ ਸਾਹਿਬ ਤੇ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਉੱਥੋਂ ਪੈਕ ਬੋਤਲਾਂ ਮਿਲਦੀਆਂ ਨੇ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਅਗਰ ਲੰਗਰ ਹਾਲ ਜਾਣਾ ਹੈ, ਤੇ ਅੰਦਰ ਜਾ ਕੇ ਜਦੋਂ ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਨੂੰ ਵੇਖੋਗੇ, ਆਪਣੇ ਖੱਬੇ ਹੱਥ, ਉਧਰ ਤੁਹਾਨੂੰ ਇੱਕ ਡਿਉਢੀ ਨਜ਼ਰ ਆਵੇਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਵੇਗਾ, "ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।" ਉਸ ਕਰਤਾਰਪੁਰ ਵਾਲੀ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਉੱਥੇ ਲੰਗਰ ਛਕਣਾ ਤੁਸੀਂ। ਲੰਗਰ ਛਕਣ ਤੋਂ ਬਾਅਦ ਅਗਰ ਮਾਰਕੀਟ ਜਾਣਾ ਚਾਹੋ ਤੇ ਲੰਗਰ ਹਾਲ ਦੇ ਕੋਲ ਉਹਦੀ ਬੈਕ ਸਾਈਡ ਤੇ ਮਾਰਕੀਟ ਹੈ। ਲੰਗਰ ਹਾਲ ਦੇ ਬਾਹਰ ਐਕਸਟਰਾ ਚੱਪਲਾਂ ਰੱਖੀਆਂ ਹੁੰਦੀਆਂ ਨੇ, ਉਹ ਪਾ ਕੇ ਤੁਸੀਂ ਮਾਰਕੀਟ ਜਾ ਸਕਦੇ ਹੋ। ਮਾਰਕੀਟ ਦੇ ਵਿੱਚ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ। ਅਗਰ ਕਿਸੇ ਨੇ ਕਰੰਸੀ ਐਕਸਚੇਂਜ ਕਰਵਾਉਣੀ ਹੈ ਤੇ ਉਹ ਵੀ ਤੁਸੀਂ ਉੱਥੋਂ ਹੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ, ਬਾਹਰ ਇਸ ਪਾਸੇ ਜਿਹੜੀ ਜ਼ਮੀਨ ਆ, ਉਹ ਬਾਬਾ ਜੀ ਦੀ ਖੇਤੀ ਸਾਹਿਬ ਹੈ। ਤੁਸੀਂ ਜੋੜੇ ਪਾ ਕੇ ਇੱਧਰ ਜਾ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਵੀ ਲੱਗੇ ਹੋਏ ਨੇ ਇੰਗਲਿਸ਼ ਔਰ ਗੁਰਮੁਖੀ ਵਿੱਚ। ਉਹ ਦੱਸਦੇ ਪਏ ਨੇ ਕਿਹੜੀ ਚੀਜ਼ ਕਿਸ ਪਾਸੇ ਹੈ। ਫਿਰ ਵੀ ਕੋਈ ਗੱਲ ਪੁੱਛਣੀ ਹੈ, ਕੋਈ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਹੋ। ਔਰ ਆਖਰੀ ਗੱਲ, ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ ਉਹ 4 ਵਜੇ ਤੱਕ ਹੈ। ਆਖਰੀ ਬੱਸ 4 ਵਜੇ ਜਾਏਗੀ। ਅਗਰ ਉਸ ਤੋਂ ਪਹਿਲਾਂ ਤੁਹਾਡੇ ਚੋਂ ਕੋਈ ਜਲਦੀ ਜਾਣਾ ਚਾਹੁੰਦਾ ਹੈ ਤੇ ਹਰ 15 ਤੋਂ 20 ਮਿੰਟ ਬਾਅਦ ਗੱਡੀ ਇੱਥੋਂ ਵਾਪਸ ਜਾਂਦੀ ਹੈ, ਤੁਸੀਂ ਕਿਸੇ ਵੀ ਟਾਈਮ ਵਾਪਸ ਜਾ ਸਕਦੇ ਹੋ। ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਔਰ ਮਜ਼ੇਦਾਰ ਹੋਵੇ।
ਪਿੱਛੇ ਜਦੋਂ ਆਪਾਂ ਐਂਟਰੈਂਸ ਤੇ ਹੁੰਦੇ ਹਾਂ, ਉੱਥੇ ਜੋੜਾ ਘਰ ਬਣਾਇਆ ਹੋਇਆ ਜੀ, ਨਾਲੇ ਰਸਦ ਜਮ੍ਹਾਂ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਹੁਣ ਅੱਗੇ ਸਰੋਵਰ ਸਾਹਿਬ ਜਾ ਰਹੇ ਹਾਂ ਜੀ ਤੇ ਫਿਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਜੀ। ਤੇ ਗਰਮੀ ਬਹੁਤ ਹੈ ਜਣੀ ਇਹ ਦਿਨਾਂ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਸਰੋਵਰ ਸਾਹਿਬ ਦੇ ਵਿੱਚ ਅਸੀਂ ਨੇ ਇਸ਼ਨਾਨ ਕੀਤਾ ਤੇ ਉਸ ਤੋਂ ਬਾਅਦ ਹੁਣ ਅਸੀਂ ਦਰਬਾਰ ਸਾਹਿਬ ਵੱਲ ਨੂੰ ਜਾਣਾ ਤੇ ਤੁਹਾਡੇ ਦਰਸ਼ਨ ਦੀਦਾਰੇ ਜ਼ਰੂਰ ਕਰਾਉਂਦੇ ਹਾਂ। ਤੇ ਬਾਕੀ ਜਿਵੇਂ ਜਿਵੇਂ ਮਤਲਬ ਜੋ ਜੋ ਹਿਸਟਰੀ ਹੈ ਸਾਰੀ ਤੁਹਾਨੂੰ ਆਪਾਂ ਬਲੌਗ ਦੇ ਵਿੱਚ ਦੱਸਾਂਗੇ ਜੀ। ਤੇ ਉਸ ਤੋਂ ਬਾਅਦ ਪਹੁੰਚਦੇ ਹਾਂ ਜੀ ਮਜ਼ਾਰ ਸਾਹਿਬ। ਇਸ ਪਵਿੱਤਰ ਸਥਾਨ ਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰੂ ਨਾਨਕ ਸਾਹਿਬ ਜੀ ਆਪਣੀ 52 ਸਾਲ ਦੀ ਉਮਰ ਵਿੱਚ ਚਾਰ ਉਦਾਸੀਆਂ ਤੋਂ ਬਾਅਦ ਫਿਰ ਬਾਬਾ ਜੀ ਇਸ ਧਰਤੀ ਤੇ ਆਏ। ਬਾਬਾ ਜੀ ਇਸ ਧਰਤੀ ਤੇ ਆਏ, ਇਹ ਧਰਤੀ ਵੀਰਾਨ ਸੀ, ਜੰਗਲ ਸੀ, ਕੁਝ ਵੀ ਨਹੀਂ ਸੀ। ਬਾਬਾ ਜੀ ਨੂੰ ਇਹ ਧਰਤੀ ਬਹੁਤ ਪਸੰਦ ਆਈ। ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ 18 ਸਾਲ ਇਸੀ ਧਰਤੀ ਤੇ ਗੁਜ਼ਾਰੇ।
ਇਸੀ ਧਰਤੀ ਤੇ ਰਹਿ ਕੇ ਬਾਬਾ ਜੀ ਨੇ ਧਰਮਸ਼ਾਲਾ ਬਣਾਈ। ਇਸੀ ਧਰਤੀ ਤੇ ਰਹਿ ਕੇ ਬਾਬਾ ਜੀ ਨੇ ਕੀਤੀਆਂ ਬਾਣੀਆਂ ਦਾ ਉਚਾਰਨ ਕੀਤਾ। ਇਸੀ ਧਰਤੀ ਤੇ ਰਹਿ ਕੇ ਬਾਬਾ ਜੀ ਨੇ ਲੰਗਰ ਚਲਾਏ। ਇਸੀ ਧਰਤੀ ਤੇ ਬਾਬਾ ਜੀ ਨੇ ਕਿਰਤ ਕੀਤੀ, ਯਾਨੀ 18 ਸਾਲ ਬਾਬਾ ਜੀ ਨੇ ਇਸੀ ਧਰਤੀ ਤੇ ਰਹਿ ਕੇ ਖੇਤੀਬਾੜੀ ਕੀਤੀ। ਇਸੀ ਧਰਤੀ ਤੇ ਬਾਬਾ ਜੀ ਨੇ ਭਾਈ ਲਹਿਣੇ ਨੂੰ ਗੁਰੂ ਅੰਗਦ ਦੇਵ ਜੀ ਗੁਰਗੱਦੀ ਨਸ਼ੀਨ ਕਰਕੇ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ। ਬਾਬਾ ਜੀ ਇਸੀ ਸਥਾਨ ਤੇ ਜੋਤੀ ਜੋਤ ਸਮਾਏ। ਜਿਸ ਟਾਈਮ ਬਾਬਾ ਜੀ ਜੋਤੀ ਜੋਤ ਸਮਾਏ, ਉਸ ਟਾਈਮ ਬਾਬਾ ਜੀ ਦੀਆਂ ਸੰਗਤਾਂ ਵਿੱਚ ਤੇ ਮੁਸਲਮਾਨ ਭਾਈਆਂ ਝਗੜਾ ਪੈ ਗਿਆ। ਮੁਸਲਿਮ ਵੀਰ ਆਖਦੇ ਸਨ, ਇਹ ਸਾਡੇ ਪੀਰ ਹਨ, ਬਜ਼ੁਰਗ ਹਨ, ਅਸੀਂ ਆਪਣੇ ਧਰਮ ਅਨੁਸਾਰ ਇਹਨਾਂ ਨੂੰ ਦਫਨ ਕਰਨਾ ਹੈ। ਗੁਰੂ ਜੀ ਦੀ ਸੰਗਤ ਗੱਲ ਕਰਦੀ ਸੀ, ਨਹੀਂ, ਸਾਡੇ ਗੁਰੂ ਹਨ, ਅਸੀਂ ਇਹਨਾਂ ਦਾ ਸਸਕਾਰ ਕਰਨਾ ਹੈ। ਪਰ ਜਿਸ ਟਾਈਮ ਬਾਬਾ ਜੀ ਤੋਂ ਚਾਦਰ ਚੁੱਕੀ ਤਾਂ ਬਾਬਾ ਜੀ ਨਹੀਂ ਸਨ, ਬਾਬਾ ਜੀ ਅਲੋਪ ਹੋ ਗਏ ਸਨ, ਸਿਰਫ ਤਾਜ਼ਾ ਫੁੱਲ ਪਏ ਸਨ। ਫਿਰ ਫੁੱਲਾਂ ਤੇ ਚਾਦਰ ਦੀ ਵੰਡ ਕੀਤੀ ਨੇ। ਜਿਹੜਾ ਹਿੱਸਾ ਆਪਣੀ ਸੰਗਤ ਨੂੰ ਮਿਲਿਆ, ਉਹਨਾਂ ਨੇ ਅੰਦਰ ਸਸਕਾਰ ਕਰਕੇ ਅੰਗੀਠਾ ਸਾਹਿਬ ਬਣਾ ਦਿੱਤਾ। ਜਿਹੜਾ ਅੱਧੀ ਚਾਦਰ, ਅੱਧੇ ਫੁੱਲਾਂ ਦਾ ਹਿੱਸਾ ਮੁਸਲਮਾਨ ਭਾਈਚਾਰੇ ਨੂੰ ਮਿਲਿਆ ਸੀ, ਉਹਨਾਂ ਨੇ ਬਾਹਰ ਦਫਨ ਕਰਕੇ ਕਬਰ ਦਰਗਾਹ ਬਣਾ ਦਿੱਤੀ। ਨਾਲ ਹੀ ਬਾਬਾ ਜੀ ਦਾ ਇਤਿਹਾਸਕ ਖੂਹ ਸਾਹਿਬ ਹੈ। ਇਸ ਖੂਹ ਸਾਹਿਬ ਤੋਂ ਬਾਬਾ ਜੀ ਨੇ 18 ਸਾਲ ਆਪਣੇ ਖੇਤਾਂ ਨੂੰ ਪਾਣੀ ਦਿੱਤਾ ਸੀ। ਪਿੱਛੇ ਸਾਰੀ ਬਾਬਾ ਜੀ ਦੀ ਖੇਤੀ, ਜਿਹੜੀ ਬਾਬਾ ਜੀ ਨੇ ਆਪਣੇ ਹੱਥਾਂ ਨਾਲ 18 ਸਾਲ ਖੇਤੀਬਾੜੀ ਕੀਤੀ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਦੋਂ ਮਤਲਬ ਇੱਥੇ ਸਥਾਨ ਤੇ ਕਰਤਾਰਪੁਰ ਸਾਹਿਬ ਕਦੋਂ ਆਏ ਸੀ ਇੱਥੇ?
ਬਾਬਾ ਜੀ 1521 ਵਿੱਚ ਇੱਧਰ ਆਏ ਇਸ ਸਥਾਨ ਤੇ, ਤੇ 1539 ਵਿੱਚ ਬਾਬਾ ਜੀ ਜੋਤੀ ਜੋਤ ਸਮਾਏ। ਹਾਂਜੀ।
ਸ਼ੁਕਰੀਆ ਭੈਣ ਜੀ।
ਸੰਤੋਖੀਆ। ਸਤਿਨਾਮ ਸ੍ਰੀ ਵਾਹਿਗੁਰੂ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਜੋੜ ਕੇ ਜੀ ਆਇਆਂ ਨੂੰ ਆਖਦੇ ਹਾਂ, welcome ਕਹਿੰਦੇ ਹਾਂ ਤੇ ਨਾਲ ਹੀ ਫਤਿਹ ਬੁਲਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਪਰੰਤ ਬਾਹਰ ਬਰਾਮਦੇ ਦੇ ਵਿੱਚ ਆਪ ਜੀ ਵਾਸਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ। ਆਪ ਜੀ ਦੇ ਪਰਿਵਾਰਾਂ ਵਾਸਤੇ ਨਾਲ ਲੈ ਕੇ ਜਾਣ ਵਾਸਤੇ ਪਿੰਨੀ ਪ੍ਰਸ਼ਾਦ ਦੀ ਸੇਵਾ ਹੈ।
ਜਿੰਨੀ ਵੀ ਮਤਲਬ ਇਮਾਰਤ ਹੈ ਦਰਬਾਰ ਸਾਹਿਬ ਦੀ, ਹਲੇ ਮਤਲਬ ਪੁਰਾਣੀ ਉਵੇਂ ਹੀ ਸਾਂਭ ਕੇ ਰੱਖੀ ਹੋਈ ਹੈ ਇਹਨਾਂ ਨੇ ਪੂਰੀ ਸੰਭਾਲ ਦੇ ਵਿੱਚ। ਜਿਵੇਂ ਪਿੰਡਾਂ ਦਾ ਆਪਾਂ ਦੇਖੀਏ, ਕਲਚਰ ਦੇਖੀਏ ਇੱਥੇ ਦਾ, ਤਾਂ ਬਹੁਤ ਕੁਝ ਸੰਭਾਲ ਕੇ ਰੱਖਿਆ ਹੋਇਆ ਇੱਥੇ, ਹੈ ਨਾ। ਆਪਣੇ ਬਹੁਤ, ਹਾਂ, ਆਪਣੇ ਬਹੁਤ ਜ਼ਿਆਦਾ ਮਤਲਬ ਬਿਲਡਿੰਗਾਂ ਢਾਹ ਢਾਹ ਕੇ ਇਮਾਰਤਾਂ ਨੂੰ ਨਵੇਂ ਸਿਰੇ ਮਤਲਬ ਬਣਾਇਆ ਜਾਂਦਾ, ਤੇ ਇੱਥੇ ਸਾਰਾ ਕੁਝ ਪੁਰਾਣਾ ਹੀ ਦੇਖਣ ਨੂੰ ਮਿਲਦਾ। ਉੱਪਰ ਜਿਵੇਂ ਪ੍ਰਕਾਸ਼ ਹੋ ਰਿਹਾ ਜਿੱਥੇ ਉੱਥੋਂ। ਤੇ ਦਰਸ਼ਨ ਕਰੋ ਜੀ ਉਸ ਪਵਿੱਤਰ ਖੂਹ ਦੇ, ਜਿੱਥੋਂ ਬਾਬਾ ਨਾਨਕ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਸੀ।
ਰਾਵੀ ਦੇ ਵਿੱਚ ਦਰਿਆ।
ਤੇ ਅਜੇ ਵੀ ਮਤਲਬ ਪਾਣੀ ਮੌਜੂਦ ਹੈ। ਵਾਹਿਗੁਰੂ।
ਦਰਿਆ ਦਾ ਏਰੀਆ ਕਰਕੇ ਪਾਣੀ ਲੱਗ ਗਿਆ।
ਪਾਣੀ, ਹਾਂਜੀ ਬਿਲਕੁਲ।
8 ਸਾਲ ਪਹਿਲਾਂ ਮੈਂ ਆਇਆ, ਉਦੋਂ ਹਲਟੀ ਲੱਗੀ ਸੀ ਇੱਥੇ।
ਤੁਸੀਂ ਪਹਿਲਾਂ ਆਏ ਹੋ ਜੀ ਇੱਥੇ?
ਮੈਂ ਇੱਥੇ ਬੜੀ ਵਾਰ ਆਇਆ ਜੀ।
ਤੁਹਾਡਾ ਇਹ ਕਿਹੜੇ ਏਰੀਆ ਬਾਬਾ ਜੀ?
ਇਹ ਬਲਟੋਆ ਖੇਮਕਰਨ।
ਅੱਛਾ ਜੀ।
ਵਿਰਸਾ ਸਿੰਘ ਬਲਟੋਏ ਦਾ ਪਿੰਡ।
ਬਲਟੋਆ ਪਿੰਡ, ਠੀਕ ਹੈ, ਠੀਕ ਹੈ ਜੀ। ਕਿਵੇਂ ਲੱਗੇ ਜੀ ਆ ਕੇ?
ਹਾਂਜੀ।
ਅੱਜ ਹੁਣ
ਬਹੁਤ ਵਧੀਆ ਲੱਗਾ, ਮੈਂ ਚੌਥੀ ਵਾਰ ਆ ਗਿਆ।
ਤੁਸੀਂ ਚੌਥੀ ਵਾਰ ਆ ਗਏ ਇੱਥੇ, ਠੀਕ ਹੈ, ਠੀਕ ਹੈ।
ਜਿੱਦਾਂ ਉਹ ਪਾਸਪੋਰਟ ਨਹੀਂ ਹੋਏ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਹਾਡਾ ਕਿਹੜਾ ਇਲਾਕਾ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਹਾਂ ਜੀ।
ਅੱਛਾ।
ਹਾਂਜੀ, ਅਸੀਂ ਪੰਜ ਜਣੇ ਬੜੇ ਕਰਮ ਵਾਲੇ ਹਾਂ ਜੀ।
ਹਾਂ ਹੀ ਬੜਾ ਵਧੀਆ ਤੇ।
ਹਾਂ ਜੀ, ਬਿਲਕੁਲ ਕਰਮ ਵਾਲੇ ਹਾਂ ਜੀ, ਇੱਥੇ ਤੱਕ ਆ ਹੋ ਗਿਆ, ਬਿਲਕੁਲ ਜੀ।
ਬਹੁਤ ਹੈ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 18 ਸਾਲ ਇੱਥੇ ਬਿਤਾਏ, ਆਸਾ ਦੀ ਵਾਰ ਦਾ ਬਾਣੀ ਇੱਥੇ ਜਾਰਨ ਕੀਤੀ।
ਹਾਂਜੀ ਬਿਲਕੁਲ। ਵਾਹਿਗੁਰੂ।
ਆਲਾ ਕੋਰਾ ਵੀ ਬਾਬੇ ਦਾ ਖੂਹ।
ਤੇ ਪਵਿੱਤਰ ਜਲ ਲੈ ਕੇ ਜਾਵਾਂਗੇ ਜੀ ਇੱਥੋਂ। ਪਵਿੱਤਰ ਜਲ ਦੀਆਂ ਉੱਧਰੋਂ ਮਤਲਬ ਕਹਿੰਦੇ ਵੀ ਬੋਤਲ ਮਿਲਦੀਆਂ ਨੇ, ਉਹ ਪਤਾ ਕਰਦੇ ਹਾਂ ਜੀ।
ਆਹ ਵਧੀਆ ਕਰਤਾ ਇਮਰਾਨ ਖਾਨ ਨੇ ਜਿਹੜਾ ਕੋਰੀਡੋਰ, ਸਿਰਫ ਆਹ ਛੋਟਾ ਜਿਹਾ ਗੁਰਦੁਆਰਾ ਸੀ, ਸਿਰਫ 1.5 ਕਨਾਲ ਖੂਹ ਬਾਹਰ ਸੀ ਤੇ ਇੰਨਾ ਕੁ ਥਾਂ ਵਲਿਆ ਸੀ।
ਇੰਨਾ ਕੁ ਥਾਂ ਸੀ।
5 ਫੁੱਟ ਕੰਧ ਸੀ ਏਡੀ ਕੁ।
ਫੇਰ ਨਹੀਂ।
ਤੇ ਪਰਲੇ ਦਾ ਸਿਰਫ ਲੰਗਰ ਹਾਲ ਸੀ ਛੋਟਾ ਜਿਹਾ, ਲੰਮਾ ਕੋਈ ਗੱਲ ਨਹੀਂ।
ਹਾਂਜੀ। ਨਹੀਂ, ਬਹੁਤ ਜ਼ਿਆਦਾ ਮਤਲਬ ਸਕੂਨ ਮਿਲਦਾ ਹੁਣ ਇੱਥੇ ਆ ਕੇ, ਬੜਾ ਸਕੂਨ ਮਿਲਦਾ।
ਬੜਾ ਇਹਦਾ ਸਿੱਧੂ ਦੇ ਉਹਨੇ ਦੋਸਤੀ ਸਿੱਖਾਂ ਦੀ ਮਹਾਰਾਜ ਗੁਰੂ ਨਾਨਕ ਦੇ ਸੋਚੀ ਆ।
ਅਰ ਨਾ ਵੇਲਾ ਆਉਣਾ ਮੁੜ ਕੇ।
ਨਾ ਨਾ, ਨਹੀਂ, ਆ ਵੇਖੋ, ਅੱਜ ਦੀ ਇਮਾਰਤ ਨਹੀਂ ਸੀ ਕੋਈ, ਸਿਰਫ ਆਹ ਗੁਰਦੁਆਰਾ ਹੀ ਸੀ।
ਨਹੀਂ, ਐਡੀ ਇਮਾਰਤ ਨਹੀਂ, ਗੁਰਦੁਆਰਾ ਸਾਹਿਬ ਸੀ ਇੱਥੇ,
1.5 ਕਨਾਲ ਥਾਂ ਵਲਿਆ ਇਹਦੇ 5-5 ਫੁੱਟ ਕੰਧ, ਆਮ ਕੱਚਾ ਥਾਂ,
ਕੱਚਾ ਸੀ ਆਲੇ ਦੁਆਲੇ ਸਾਰੇ ਇਹ ਜਿੰਨਾ ਵੀ ਖੂਹ ਬਾਹਰ ਸੀ।
ਆਹ ਖੂਹ ਬਾਹਰ ਸੀ। ਲੱਤ ਵੇਖੋ ਕੋਰੀਡੋਰ ਕਿੱਡਾ ਸੋਹਣਾ ਨੇ ਬਣਾ।
ਕਿੰਨਾ ਸੋਹਣਾ। ਹਾਂਜੀ ਹਾਂ।
ਬਾਬੇ ਨਾਨਕ ਨੇ ਕਿਰਪਾ ਕੀਤੀ ਹੈ। ਪਾਣੀ ਪੀਣਾ ਹੀ।
ਲੰਗਰ ਹਾਲ ਦੇ ਨਾਲ ਹੀ ਬਿਲਕੁਲ ਪਿਛਲੀ ਸਾਈਡ ਮਾਰਕੀਟ ਹੈ ਜੀ। ਮਾਰਕੀਟ ਘੁੰਮਿਆ ਜੀ।
ਵੀਰ ਉਹਨਾਂ ਨੂੰ ਮਿਲੇ ਆ ਬਾਈ, ਇੰਨਾ ਵਧੀਆ ਲੱਗਿਆ ਮਿਲ ਕੇ। ਆਹ ਵੀਰ ਪੁਲਿਸ ਵਿੱਚ ਆ, ਇੱਧਰ ਪਾਕਿਸਤਾਨ ਚ ਨਾ ਪੁਲਿਸ ਦੇ ਵਿੱਚ ਨੌਕਰੀ ਕਰਦਾ ਵੀਰ, ਬਹੁਤ ਵਧੀਆ ਨੇਚਰ ਆ ਵੀਰ
ਪੰਜਾਬ ਪੁਲਿਸ।
Punjab police, Punjab
ਦਾ।
ਕਿਹੜਾ ਏਰੀਆ ਵੀਰੇ ਆਪਣਾ?
Pakistan police.
Lahore. ਇੱਥੋਂ ਫਿਰ ਕਿੰਨੀ ਕੁ ਦੂਰ ਹੈ?
150 ਕਿਲੋਮੀਟਰ।
ਫਿਰ ਤੁਹਾਡੀ ਆਇਡੈਂਟੀਫਿਕੇਸ਼ਨ ਇੱਥੇ ਕੀ
ਸਾਡੇ ਪ੍ਰੋਪਰ ਤੁਹਾਡਾ ਹੀ ਉਹੀ, ਮਤਲਬ ਚੈਕਿੰਗ ਵਗੈਰਾ ਪ੍ਰੋਪਰ, ਸਾਮਾਨ, ਕੱਪੜੇ ਵਗੈਰਾ ਸਭ ਕੁਝ ਚੈੱਕ।
ਇਹਨਾਂ ਨੂੰ ਕੀ ਲੋੜ ਪੈਣੀ ਹੈ?
ਸਭ ਕੁਛ ਤੁਹਾਡੇ ਆ ਬਲੂ ਕਲਰ ਦੇ ਨਾ ਦੇ ਦਿੰਦੇ ਨੇ
ਹਾਂਜੀ।
ਤੁਸੀਂ ਤਾਂ ਫਿਰ ਇੱਧਰ ਤੋਂ ਆਏ ਹੋ?
ਹਾਂ, ਲੋਕਲ ਪਾਕਿਸਤਾਨ।
ਹਾਂ, ਤੁਸੀਂ ਇੱਧਰ ਤੋਂ ਆਏ ਹੋ।
ਇੱਧਰ ਵੀ ਪਿੱਛੇ ਚੈਕਿੰਗ ਹੁੰਦੀ ਹੈ?
ਹਾਂਜੀ, ਸੇਮ ਟੂ ਸੇਮ ਤੁਹਾਡੇ ਵਾਲੀ।
ਇੱਧਰ ਤੋਂ ਬਸ
ਅੱਛਾ ਜੀ, ਉਹੀ।
ਸੇਮ ਉਹੀ ਪ੍ਰੋਸੀਜਰ ਹੈ ਤੁਹਾਡਾ।
ਉਧਰ ਥੋੜੀ ਜਿਹੀ ਜ਼ਿਆਦਾ ਹੀ ਕਰਦੇ ਆ।
ਆਹ ਤੁਹਾਡੀ ਜ਼ਿਆਦਾ ਹੋਣੀ,
ਉੱਧਰ ਤਾਂ ਹਾਂ।
ਤੁਹਾਡੀ ਵੀ ਜ਼ਿਆਦਾ ਉੱਧਰੋਂ ਹੋਣੀ ਆ, ਉੱਥੇ
ਕੈਮਰਾ ਨਹੀਂ ਅਲਾਓ, ਲੈਪਟਾਪ ਵਗੈਰਾ ਮਤਲਬ ਨਾ।
ਤੁਹਾਨੂੰ ਅਲਾਉ ਨਹੀਂ ਹੈ।
ਤੁਹਾਨੂੰ ਨਹੀਂ
ਉਹ ਜੀ ਇਮਰਾਨ ਖਾਨ ਤੋਂ ਲਓ ਹੋਈ ਨਹੀਂ ਸੀ।
ਖਾਣ ਪੀਣ ਦਾ ਸਮਾਨ ਵੀ ਅਲਾਓ ਨਹੀਂ ਹੈ।
ਵੀਡੀਓ ਬਣਾਉਣੀ ਹੈ, ਸੈਂਡ ਕਰ ਦਿੰਦੇ ਬਾਅਦ ਚ।
ਹੈਲੋ।
ਜਿਹਨੀ ਵੀਡੀਓ ਬਣਾਉਣੀ ਸੈਂਡ ਕਰ ਦਿੰਦੇ ਆ।
ਪਿਆਜ਼ ਪੂਜ ਦਾ ਕੀ ਰੇਟ?
14 ਲੱਖ ਦਾ
ਕਹਿੰਦਾ 14 ਲੱਖ ਦਾ ਪਿਆਜ਼ ਨਿਕਲ ਗਿਆ।
ਰੱਬ ਕਰਕੇ ਉਹਨਾਂ ਨੂੰ ਵੀ ਖੁੱਲ ਜਵੇ ਲਾਂਘਾ, ਤੁਸੀਂ ਵੀ ਆ ਸਕੋ।
ਦੇਖ ਲੈ।
ਇੱਕ ਹੱਥ ਜੇ ਦੋ ਲਾਉਣੇ ਫਿਰ ਵੀ ਚੱਕਰ ਨਹੀਂ।
ਜਿਹੜੇ ਦਿਲ ਨੂੰ ਦਿਲ ਮਿਲਾਉਣਾ ਜੀ, ਦਿਲ ਨੂੰ ਦਿਲ।
ਦਿਲ ਨਾਲ ਦਿਲ। ਤੁਸੀਂ ਆਓ ਹੁਣ ਮਹੀਨੇ ਦੋ। ਠੀਕ ਹੈ, ਠੀਕ ਹੈ। ਸਾਡਾ ਸੱਚੀ ਬੜਾ ਦਿਲ ਕਰਦਾ, ਬਹੁਤ ਦਿਲ ਕਰਦਾ।
ਹਰਕਤ ਅਮਨ ਵੀਰ, ਫੜੀ ਫੜੀ ਫੜੀ।
ਬਾਬਾ ਜੀ ਦੇ ਬਾਗ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਦੇਖ ਲਓ, ਕਿਸੇ ਟਾਈਮ 'ਚ ਇੱਥੇ ਮਤਲਬ ਬਾਬਾ ਜੀ ਖੇਤੀ ਕਰਦੇ ਸੀ। ਕੰਡਾਤਾਰ ਬਾਉਂਡਰੀ ਕੀਤੀ ਹੋਈ ਆ, ਉੱਧਰ ਪਿੰਡ ਲੱਗ ਰਹੇ ਨਾਲ ਦੇ, ਤੇ ਇੱਧਰ ਸਰਾਇਆਂ ਦਾ ਕੰਮ ਚੱਲ ਰਿਹਾ ਹੈ। ਜਾਣੀ ਜੋ ਮਤਲਬ ਇੱਥੇ ਦਾ ਮਾਸਟਰ ਪਲਾਨ ਦੇ ਵਿੱਚ ਆਇਆ ਵਾ ਇੱਕ ਨਕਸ਼ਾ, ਉਹ ਤਾਂ ਬਹੁਤ ਕਾਫੀ ਕੁਝ ਮਤਲਬ ਡਿਵੈਲਪਮੈਂਟ ਦਿਖਾਈ ਵੀ ਉਹਦੇ 'ਚ। ਹੌਲੀ ਹੌਲੀ ਜਾਣੀ ਚੱਲੂਗਾ ਹਲੇ ਹੋਰ ਪ੍ਰੋਜੈਕਟ ਇੱਥੇ। ਤੇ ਇੱਥੇ ਹੁਣ ਫਿਲਹਾਲ ਕਣਕ ਦੀ ਵਾਢੀ ਜਿਹੜੀ ਕੀਤੀ ਗਈ ਹੈ, ਤੇ ਸਾਹਮਣੇ ਖਜੂਰਾਂ ਦੇ ਦਰਖਤ, ਤੇ ਬਹੁਤ ਸੋਹਣਾ ਐਨ ਮਤਲਬ ਪੀਸਫੁਲ ਜਿਹਾ ਅੱਜ ਪੂਰਾ ਮਨ ਬੜਾ ਸ਼ਾਂਤ ਹੋਇਆ ਅੱਜ ਇੱਥੇ ਆ ਕੇ। ਬੜਾ ਖੁੱਲ੍ਹਮ ਡੁੱਲਾ ਏਰੀਆ, ਕੋਈ ਰੋਕ ਟੋਕ ਨਹੀਂ ਹੈਗੀ ਫਾਲਤੂ ਵੀ ਹਾਂ ਵੀ ਜੇ ਮਤਲਬ ਇੱਧਰ ਸਿਕਿਉਰਿਟੀ ਨੇ ਜ਼ਿਆਦਾ ਤੰਗ ਕੀਤੇ ਆ ਵੀ ਹਾਂ ਇੱਧਰ ਨਹੀਂ ਜਾਣਾ ਜਾਂ ਉੱਧਰ ਨਹੀਂ ਜਾਣਾ। ਲੰਗਰ ਹਾਲ ਦਾ ਬਹੁਤ ਸੋਹਣਾ ਬੰਦੋਬਸਤ ਕੀਤਾ ਹੋਇਆ, ਕੁਛ ਨਹੀਂ ਮਤਲਬ ਅਲੱਗ ਫੀਲ ਨਹੀਂ ਹੋ ਰਿਹਾ ਵੀ ਹਾਂ ਵੀ
ਉਹਦੇ ਦੋ ਖੜੇ ਨੇ ਟਰੈਕਟਰ।
पानी की बोतल मुझे पकड़ाई थी।
ਉਹ ਪਰਾਂ ਚੱਲ ਰਹੀ ਆ, ਦੇਖ।
ਲਓ ਜੀ ਮਿੱਤਰੋ, ਵਾਪਸ ਚਾਲੇ ਪਾ ਦਿੱਤੇ ਨੇ। ਹਾਂਜੀ, ਕੀ ਕਹਿੰਦੇ ਆ, ਗਰਮੀ?
ਗਰਮੀ ਉਰੇ ਆ ਕੇ ਤਾਂ ਠੀਕ ਆ, ਉਧਰ ਹੀ ਸੀ ਥੋੜੀ ਜ਼ਿਆਦਾ।
ਹਾਂ ਹਾਂ, ਉਰੇ ਤਾਂ ਬਰਫ਼ ਗਿਰਦੀ ਹੈ।
ਉੱਧਰ ਜ਼ਿਆਦਾ ਸੀ, ਇੱਧਰ ਤਾਂ ਠੀਕ।
ਸਹੀ ਗੱਲ ਹੈ। ਤੇ ਹੁਣ ਜਾਵਾਂਗੇ, ਦੇਖਦੇ ਹਾਂ ਕੀ ਕੀ ਚੈਕਿੰਗ ਹੁੰਦੀ ਹੈ ਤੇ ਤੁਹਾਨੂੰ ਬਾਹਰ ਨਿਕਲ ਕੇ ਪੂਰਾ ਜਦੋਂ ਮਤਲਬ ਇੰਡੀਆ ਵਾਲੀ ਸਾਈਡ ਇਮੀਗ੍ਰੇਸ਼ਨ ਤੋਂ ਬਾਹਰ ਚੱਲ ਜਾਂਗੇ ਤਾਂ ਫਿਰ ਤੁਹਾਨੂੰ ਦੱਸਾਂਗੇ ਕੀ ਕੀ ਡਾਕੂਮੈਂਟੇਸ਼ਨ ਹੋਈ। ਲਓ ਜੀ, ਨਿਕਲੇ ਬਾਹਰ ਤੇ ਇਮੀਗ੍ਰੇਸ਼ਨ ਦਾ ਸਾਰਾ ਕੰਮ ਕਾਰ ਨਿਬੜ ਗਿਆ ਤੇ ਜੋ ਜੋ ਸਲਿੱਪਾਂ ਵਗੈਰਾ ਚੈੱਕ ਹੋਣੀਆਂ ਤੀਆਂ, ਤੂੜੀਆਂ ਬਣ ਰਹੀਆਂ।
ਤੂੜੀਆਂ ਦੀਆਂ ਮਸ਼ੀਨਾਂ ਚੱਲਦੀਆਂ ਹੀ ਆ ਹਜੇ।
ਤੇ ਫਿਲਹਾਲ ਜਿਹੜੀ ਆਪਾਂ ਕਰੰਸੀ ਜਿੱਥੋਂ ਚੇਂਜ ਕਰਾਈ ਤੀ ਉੱਥੋਂ ਆਪਾਂ ਨੇ ਵਾਪਸ ਫੇਰ ਕਰਾ ਲਏ ਹਨਾ, ਜਿਵੇਂ ਜਿੰਨੇ ਜਿੰਨੇ ਬੱਚੇ ਵੀ ਸੀ ਉਹ ਸਾਰੇ ਆਪਣੇ ਇੱਥੇ ਹੀ ਲੈ ਲੈਂਦੇ ਨੇ, ਇੰਡੀਅਨ ਆਪਾਂ ਨੂੰ ਇੱਥੋਂ ਦੇ ਦੇਣੇ ਆ। ਤੇ ਹੁਣ ਚੱਲਦੇ ਇੰਡੀਆ ਵਾਲੀ ਸਾਈਡ, ਉੱਧਰ ਦੇਖਦੇ ਹਾਂ ਕੀ ਕੁਛ ਬਣਦਾ ਕਿ ਕੀ ਨਹੀਂ। ਤੇ ਹੁਣ ਜਾ ਰਹੀ ਹੈ ਗੱਡੀ ਇੰਡੀਆ ਤੱਕ, ਇਹਨਾਂ ਨੇ ਜਾ ਕੇ ਆਪਾਂ ਨੂੰ ਛੱਡ ਦੇਣਾ। Good bye, bye bye.
ਹਾਂ, ਲੱਗੇ ਆਓ ਡਿਊਟੀ ਤੇ ਹੀ ਆ। ਨਹੀਂ, ਲੰਘ ਜਾਣਾ ਹੈਂ। ਹੈਲੋ, ਕਹਿੰਦੀ ਕਰਨ ਦੇ
ਤੇ ਉਹ ਆ ਗਿਆ ਸਾਹਮਣੇ ਇੰਡੀਆ, ਆ ਗਏ ਜ਼ੀਰੋ ਲਾਈਨ ਤੇ ਫੇਰ।
ਡਿਊਟੀ ਕਰਨ ਦੇ। ਹੈਲੋ, ਉਹ ਬਾਰਡਰ ਤੇ ਆ, ਬਾਰਡਰ ਤੇ ਜ਼ੀਰੋ ਲਾਈਨ ਤੇ, ਜ਼ੀਰੋ ਤੇ। ਆਵਾਜ਼ ਨਹੀਂ ਆਉਂਦੀ ਯਾਰ।
ਬਹੁਤ ਬਹੁਤ ਤੇ ਬਾਏ ਬਾਏ, ਬਾਏ ਬਾਏ ਪਾਕਿਸਤਾਨ। ਸਾਂਝੀ ਜੀ ਇਹ।
ਇੰਨੀ ਕੁ ਜਗ੍ਹਾ ਸਾਂਝੀ।
ਅੱਛਾ, ਇੱਧਰ ਫੁੱਲ ਆਪਣੇ ਵਾਲੇ ਨੇ ਲਾਏ ਪਿਆ ਹੈ ਇਹ।
ਗੱਡੀ ਉਹ ਬਚਾਣਗੇ ਅੱਗੇ ਹੁਣ।
ਹਾਂ। ਹੂੰ।